ਹਾਂਜੀ, ਕਿਵੇਂ ਹੋ ਵੀ ਸਾਰੇ? ਆਪਣੇ ਅੱਜ ਨੀਲਾ ਯਾਰ ਪਾਉਂਦਾ ਜੀ ਚਾਰ ਆਏ ਤੀਰਾ ਚਾਰ ਪਾਉਣੇ, ਪਤੰਦਰ ਬਾਹਰ ਹੀ ਖੜੇ ਆ। ਪੂਰਾ ਕੰਮ
ਓਕੇ, ਅਸਲੀ ਬਾਤ ਤੇ ਹੋਣੀ ਆ, ਅਸਲੀ ਬਾਤ ਤੇ ਹੋਣੀ ਆ ਇਹ।
ਕਿਵੇਂ? ਹਾਂ ਹਾਂ, ਇਹ ਅਸਲੀ ਬੰਤ ਹੋਣੀ ਜਮਾ। ਇਹਨੂੰ ਕਹਿੰਦੇ ਨੀਲੇ, ਆਪਾਂ ਹਾਰ ਗਏ ਕਿ ਜਿੱਤਾਂਗੇ?
ਜਿੱਤਾਂਗੇ। ਨਹੀਂ ਬਾਈ, ਕਰ ਕਰ
ਪੂਰਾ ਕੰਮ ਘਾਤਕ ਹੋਇਆ ਪਿਆ ਏ। ਉਹ ਰੋਟਾਵੇਟਰ ਹੈਗਾ ਮਗਰ? ਉਹ ਬੰਦਾ ਹੀ ਡਿੱਗ ਪਿਆ ਸੀ। ਨੀਲੇ, ਹੋ ਮਾੜਾ ਜਿਹਾ ਨੇੜ ਨੂੰ।
ਜਿੱਤਾਂਗੇ,
ਜਿੱਤਾਂਗੇ।
ਹਾਰਦੇ ਨਹੀਂ ਭਾਜੀ।
ਹਾਂ।
ਭਾਜੀ, ਆ ਸਾਡਾ ਟਰੈਕਟਰ ਖੁੱਭ ਗਿਆ ਭਾ।
ਬਾਜੀ, ਬੰਦਾ ਡਿੱਗ ਪਿਆ।
ਓਏ ਕੱਟੇ।
ਲਿਆਓ ਲਿਆਓ ਜੀ, ਫੋਨ ਫੜਾਓ।
ਓਏ, ਉਹ ਪੰਮੇ ਆ ਨਾਲ ਯਾਰ।
ਮੈਨੂੰ ਟੋਏ 'ਚ ਨਾ ਸੱਟ ਦਿਓ।
ਜੇਬ ਚ ਪਾਲਾ ਭਰਾ।
ਕੰਮ ਖਤਰੇ ਵਾਲਾ ਹੀ ਆ।
ਉਧਰ ਨੂੰ ਨਾ ਉੱਡ ਭੁੱਲ ਭੁਲੇਖੇ ਇੱਥਾ ਨਾ ਹੁੰਦਾ।
ਜ਼ਿਆਦਾ ਕੰਮ ਖਤਰੇ ਵਾਲਾ ਕਰੀ ਫਿਰਦੇ ਆ ਪਤੰਦਰ।
ਆ ਲੈ ਏ। ਓਏ,
ਆਹ ਪਤੰਦਰ ਰੋਟਾਵੇਟਰ ਵਾਲਾ ਵੀ ਥੱਲੇ ਵੜ ਗਿਆ ਜਮਾਂ।
ਤੇ ਉਹ ਕਿਹੜਾ ਵੀ ਪਾ ਲਓ ਯਾਰ, ਪੂਰੇ ਪਾ ਲਓ।
ਨਹੀਂ ਵੀ ਆਹ ਦਾ ਕੰਮ ਜ਼ਿਆਦਾ ਖਤਰੇ ਵਾਲਾ ਕਰੀ ਫਿਰਦੇ ਆ ਜਵਾਨ।
ਓਏ, ਤੇ ਬਾਲਾ ਪਾਇਆ ਵਾ ਸੀਗਾ।
ਨੀਲਾ ਵੀ ਕਹਿੰਦਾ ਪਾਣੀ 'ਚ ਹੀ ਪਾਉਣਾ ਆਪਾਂ ਚਾਰ।
ਆਈ ਬਾਈ ਦਾ ਬਾਈ ਚਾਰ ਆ ਭਾਜੀ। ਓਏ, ਕਿੱਥੇ ਪਿਆ ਆ ਦੇ ਯਾਰ, ਟਰੈਕਟਰ ਤੇ ਆ ਪਿਆ ਪਤੰਦਰ ਤੇ ਪਿਆ।
ਆ ਯਾਰ, ਧੱਕਾ ਏ ਜਮਾਂ ਚਾਰ ਪਾਉਣ ਵਾਲਾ। ਤੇ ਯਾਰ ਧੱਕਾ ਯਾਰ ਜਮਾਂ। ਨੀਲੇ ਨੂੰ ਕਿਹਾ ਸੀ ਵੱਡੀ ਮਸ਼ੀਨ ਨਾਲ ਪਾਵਾਂਗੇ ਆਪਾਂ, ਮੰਨਿਆ ਨਹੀਂ, ਬਾਹਰ ਟੋਕਰੀ ਨਾਲ। ਆ ਹੁਣ ਕੱਢਿਆ, ਹੁਣ ਫੇਰ ਪਤੰਦਰ ਸਿੱਟੂਗਾ ਟੋਏ 'ਚ ਕਿਸੇ 'ਚ। ਓਏ, ਹੁਣ ਤੈਨੂੰ ਕੱਢ ਕੇ ਦਿੱਤਾ ਫੇਰ ਖਵਾਏਗਾ, ਹੁਣ ਕੱਢ ਕੇ ਦਿੱਤਾ ਫੇਰ ਖਵਾਏਗਾ।
ਓਏ, ਉਹ ਕੱਢਣਾ।
ਇਹਨੇ ਪਤੰਦਰ ਨੇ ਖਾਲੀ ਖੋਹ ਲੈਣਾ, ਇਹ ਖੋਦਾ ਨਹੀਂ ਵੀ ਜ਼ਿਆਦਾ ਕੰਮ ਖਤਰੇ ਵਾਲਾ। ਇਹੋ ਜਿਹੇ ਚਾਰ ਲੋਕੀ ਖੜਾ ਬੰਦਿਆਂ ਦਾ ਦੱਸ। ਬਹੁਤ ਮਿਹਨਤਾਂ ਕੀਤੀਆਂ ਬੰਦੇ ਕਹਿੰਦੇ ਵੀ ਚਾਰ ਦਿਨ ਰੁਕ ਜਾ ਕੋਈ ਨਾ, ਸੁੱਕ ਪੱਕ ਜੇ ਪਾਵਾਂਗੇ। ਨਹੀਂ ਕਹਿੰਦਾ ਆਈਂ ਪਾਉਣਾ ਆਪਣਾ ਜਵਾਨ ਕਹਿੰਦਾ ਆਹ ਧੱਕਾ ਜਮਾ। ਓਏ ਉਹ ਖਵਾਊਗਾ, ਓਏ ਖਾਲੀ ਖਵਾਊਗਾ ਖਾਲੀ। ਗੇਅਰ ਵੀ ਬਦਲਦਾ ਏ, ਕਹਿੰਦਾ ਬਬਰ ਹੀ ਆ ਜ਼ੋਰ ਇੰਨਾ ਲਾਉਂਦਾ। ਖਾਲੀ ਖਾਲੀ ਖਵਾਊ, ਖਾਲੀ ਖਵਾਊ। ਨਹੀਂ ਵੀ ਨਹੀਂ, ਆਹ ਝੋਟਾ ਪਚਵੰਜਾ ਐ ਨਹੀਂ ਖਵਾਉਂਦਾ। ਲੈ ਗਿਆ ਲੈ ਗਿਆ ਲੈ ਗਿਆ ਬਾਹਰ ਲੈ ਗਿਆ। ਜ਼ਿਆਦਾ ਧੱਕਾ ਯਾਰ।
ਧੱਕਾ ਕਿੱਥੇ ਸਹੀ ਤਾਂ ਹੈ। ਮੈਂ ਮੈਂ ਮੋੜੂ ਮਾਰਾ ਗੱਡੀ ਨੂੰ ਹਾਂ।
ਉਹ ਝਟਕਾ ਨਾ ਮਰਾ ਦੀ, ਅੱਧਾ ਟਰੈਕਟਰ ਨਾ ਲੈ ਜੀ।
ਆਹ ਦੇਖ ਲਾ, ਉਹ ਕੀ ਪਾਇਆ ਹੋਰ ਦੀ ਭੈਣ ਤੋਂ ਬਾਰੇ ਉਧਰੋਂ ਦੂਜਾ ਪਾਦਾ, ਉਧਰੋਂ ਦੂਜਾ ਪਾਦਾ।
ਉਹ ਦੇ ਪਿਆ ਯਾਰ, ਹੁਣ ਕੱਢੀ ਜਾਂਦੇ ਆ। ਪਹਿਲਾਂ ਨਾ ਪਹਿਲਾਂ ਦੇ ਜਾਣਾ ਕੋਈ ਹਿਸਾਬ ਸੀ।
ਦਰਸ਼ਕ ਚੱਲੀ ਆ, ਇਹ ਰੀਲ ਨੂੰ ਬਣਾਉਣ ਵਾਲੇ ਆ ਦਰਸ਼ਕ ਵੀਰ ਆਪਣੇ, ਇਹਨਾਂ ਦੀ ਗਿਣਤੀ ਬਾਅਦ ਚੱਲੀ। ਇਹ ਗੇਅਰ ਵਾਲਾ ਬਦਲਦਾ ਪਤੰਦਰ, ਹੌਲੀ ਆ ਜਾ ਦੱਸ। ਇਹ ਨੀਲਾ ਕਹਿੰਦੇ ਇਹਨੂੰ, ਨੀਲਾ। ਆਇਓ ਆਇਓ ਦਰਸ਼ਕ ਵੀਰੋ, ਅੰਦਰ ਆਓ ਅੰਦਰ ਆਓ, ਲੋਰਾਂ ਚੜਾ ਕੇ ਇੱਥੇ ਆਓ, ਫੇਰ ਗੱਲ ਬਣੂ। ਨਹੀਂ ਵੀ ਨਹੀਂ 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 ਨਹੀਂ,
ਹਾਂ।
ਉਹ ਕੱਢਣਾ ਪੈਣਾ ਰੋਟਾਵੇਟਰ।
ਨੀਲੇ ਦੋਵੇਂ ਪਾ ਦੋਨੇ ਹੀ ਪਾਉਣਾ ਸਿੱਧੇ ਯਾਰ। ਲੈ ਯਾਰ ਮੈਂ ਸਾਰੇ ਕੱਢ ਲੈ ਰੱਖੀ ਸਿੱਧਾ ਹੀ ਯਾਰ ਇਹਨੂੰ।
ਆਪਣੇ ਐਨ ਆਰ I ਵੀਰ ਵੀ ਨਜ਼ਾਰਾ ਲੈ ਰਹੇ ਆ ਵੀਡੀਓ ਕਾਲਾਂ ਤੇ। ਇਹ ਬਾਈ ਬੈਗ ਹੀ ਖਿੱਚਿਆ ਜਾਊਗਾ ਸੌ ਪਰਸੈਂਟ ਜਾਂ ਕੱਢ ਕੇ।
ਆ ਵਿਆਹ ਪਾਈ
ਉਹ ਨੀਲੇ ਬੈਗ ਬਾਈ ਬੈਕ।
ਬੰਦ ਕਰ।
ਹਾਂ ਬੰਦ ਰਹਿੰਦਾ
ਉਹ ਦੱਸ ਤੂੰ ਭਰਾ ਕਿਵੇਂ ਆ? ਆ ਵੇ ਪਤੰਦਰ ਬਿਨਾਂ ਗੱਲ ਸੂਲੀ ਟੰਗਦਾ। ਇਹ ਵੀ ਤੁੱਕੀ ਕੱਢ ਸਟਾਫ ਹੀ ਆ, ਸਿਰਾ ਕਰਾਉਂਦਾ ਇਹ ਟਰੈਕਟਰ ਦਾ। ਇਹਦੇ ਨਾਲ ਕੋਈ ਟਾਵਾਂ ਬੰਦੇ ਟਰਾਲੀ ਭਰ ਸਕਦਾ। ਜੇ ਆਪਾਂ ਕੀ ਹਰ ਇੱਕ ਬੰਦਾ ਆਪਣੇ ਚਾਰ ਪਾਉਣ ਆ ਜਾਊਗਾ, ਟਰਾਲੀ ਭਰ ਦੂਗਾ ਨਾਲ, ਇਹਦੇ ਨਾਲ ਕੋਈ ਟਰਾਲੀ ਕੋਈ ਪੂਰਾ ਐਕਸਪਰਟ ਬੰਦੇ ਟਰਾਲੀ ਭਰਾਉਂਦਾ ਇਹਦੇ ਨਾਲ। ਲੋਕੀ ਕਹਿੰਦੇ ਟਰੈਕਟਰ ਤੇ ਆਹ ਟਰੈਕਟਰ ਤੇ ਮਸ਼ੀਨ ਵਾਲੀ ਤੁਰਦੀ, ਉਹ ਤੇ ਵਾਲੀ ਤੁਰਦੀ ਆ। ਇਹਦੇ ਕੋਲ ਜਿਹੜਾ ਮਰਜ਼ੀ ਟਰੈਕਟਰ ਹੋਵੇ ਪਤੰਦਰ ਨੇਰੀ ਬਣਾ ਦਿੰਦਾ। ਹਰੇਕ ਬੰਦਾ ਨਹੀਂ ਟਰਾਲੀ ਭਰਾ ਸਕਦਾ ਇਹਦੇ ਨਾਲ। ਪ੍ਰੀਤ ਆ ਸੱਠ ਉਣੰਜਾ ਆਪਣਾ ਚੱਪ ਕੱਢਦਾ।
ਮੈਂ ਕਹਾ ਉਦੋਂ ਜਦੋਂ ਨੂੰ ਹੌਲੀ ਹੌਲੀ ਕਰਦੇ ਕਰਦੇ ਮੈਂ ਕਿਹਾ
ਉਧਰ ਆਪਣੇ ਮੈਂ ਹੈਪੀ ਬਰਥਡੇ ਬੰਦੇ ਉੱਥੇ ਬਣਾਈ ਜਾਂਦੇ ਆ ਸਮਾਨਾ।
ਸਾਈਡ ਕਰ
ਬਸ ਚੱਲਦੇ ਆ ਉੱਥੇ ਵੀ ਮਾੜਾ ਜਿਹਾ। ਬਸ ਇੱਧਰ ਬੰਦੇ ਦੇਖੇ ਕਿਵੇਂ ਮਾਹੌਲ ਇਹਨਾਂ ਦਾ।
ਤੇਰੇ ਦਾ ਕੀ ਬਣ ਅੱਲਾ
ਨੀਲਾ ਕਹਿੰਦਾ ਪਚਵੰਜਾ ਜਹਾਜ਼ ਇਹ ਚੱਕ ਕੇ ਲੈ ਜੂ, ਛਪੰਜਾ ਦੀ ਛਪੰਜਾ ਵੀਹ ਤੋਂ ਗੱਲ ਨਹੀਂ ਬਣੀ। ਇਹ ਕਹਿੰਦਾ ਇਹ ਲਿਜਾਊ ਤੂੰ ਕੇ। ਓਏ ਖਾਲੀ ਨਾ ਖਵਾਉਣੀ ਇਹਨੇ, ਬ੍ਰੇਕ ਨਾ ਆਪਣਾ ਆਪਣੀ ਹੋਣਾ। ਉਹ ਦੂਰ ਰਹਿ ਮਾੜਾ ਦੂਰ। ਆ
ਇਹ ਕਿਉਂ ਟਵਾ ਇੱਥੇ?
ਇਹਦਾ ਰੋਟਾਵੇਟਰ ਕਰਕੇ ਜ਼ਿਆਦਾ ਕੰਮ ਸੀਰੀਅਸ ਹੋਇਆ ਵਾ। ਓਏ ਓਏ ਗਾਂਹ ਲਿਆ ਕੇ ਸਪੀਡ ਨਾਲ ਲਿਆ। ਓਏ ਆਏ ਨੀ ਉਹਨੇ ਖਬੋ ਲੈਣਾ ਯਾਰ। ਆ ਗਾਂਹ ਲਿਆ ਕੇ ਬੈਕ ਲਿਆ ਆਏ। ਪਤੰਦਰੋਂ ਹੀ ਕਮਾਈ ਫਿਰਦੇ ਆ। ਇਹ ਚਹਿਲ ਫਾਰਮ ਆ, ਚਹਿਲ ਚਹਿਲ ਛਪੰਜਾ ਵੀਹ ਵਾਲੇ।
ਐਂਦੇ ਜ਼ੋਰ ਤੇ ਆ
ਇਹ ਚਾਂਸ ਜ਼ਿਆਦਾ ਬੈਕ ਨਿਕਲਦੇ ਆ।
ਲਾਲਾ
ਹਾਂ ਹਾਂ ਲਾ ਸਹੀ ਆ। ਓਏ ਰੁਕ ਜਾ ਓਏ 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 ਆ ਬਣ ਗਈ ਗੱਲ। ਗੇਅਰ ਲਾਉਣ ਕਰਕੇ ਜ਼ਿਆਦਾ ਫਰਕ ਪੈ ਗਿਆ। ਨਹੀਂ ਯਾਰ ਆਹ ਧੱਕਾ ਜਮਾ। ਓਏ ਰੋਕ ਲਾ ਰੋਕ ਲਾ, ਟਰੈਕਟਰ ਨਾ ਪਲਟਾ ਲਿਓ ਪਤੰਦਰੋ। ਨਹੀਂ ਵੀ ਨੀਲਾ ਸਿਰਾ ਯਾਰ ਸਿਰਾ।
ਤੇਰੇ ਨਾਲ ਐ ਕਰਨੀ ਸੀ ਜੇ ਚਾਰ ਪਾਉਂਦਾ, ਐ ਕਰਨੀ ਸੀ ਤੇਰੇ ਨਾਲ। ਬਚ ਗਿਆ ਤੂੰ, ਬਚ ਗਿਆ ਬਚ। ਦੇਖੋ ਅੱਜ ਕੱਲ੍ਹ ਆਪਣੇ ਨੌਜਵਾਨ
ਕਾਹਦੇ ਨੌਜਵਾਨ
ਨੌਜਵਾਨਾਂ ਦੇ ਹਾਲਾਤ ਮਾੜੇ ਆ। ਨੀਲਾ ਭਜਾ ਕੇ ਨਹੀਂ ਹੋਣਾ ਪਤੰਦਰ, ਉਹੀ ਟੋਏ ਪਾਈ ਜਾਂਦਾ ਬਿਨਾਂ ਗੱਲੋਂ ਹੀ। ਪੱਦੀ ਰੇ ਕਿਵੇਂ ਆ? ਬਿਨਾਂ ਗੱਲੋਂ ਹੀ ਟੋਏ ਪਾਈ ਜਾਂਦਾ ਹਨਾ। ਦੱਸੋ ਵੀ ਕੀ ਕਹਿਣਾ ਚਾਹੋਗੇ ਤੁਸੀਂ?
ਪਰ ਵੀ ਕੱਦੂ ਵਾਲੇ ਚਾਰ ਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਕੱਦੂ ਦਾ ਅਚਾਰ ਵਧੀਆ ਯਾਰ। ਬੋਲੇ ਕੀ ਕਹਿਣਾ ਚਾਹੇਗਾ? ਬੋਲੇ ਕੀ ਕਹਿਣਾ ਚਾਹੇਗਾ ਦੱਸ ਹੁਣ। ਭੋਲਾ ਕਹਿੰਦਾ ਆਪਾਂ ਬਚ ਗਏ, ਸ਼ੁਕਰ ਆ।
ਨਹੀਂ ਨਹੀਂ, ਮੱਕੀ ਨਹੀਂ ਗਈ ਇਹ ਤਾਂ।
ਬੋਲੇ ਬਚ ਗਏ।
ਤੇ ਉਹ ਯਾਰ ਹੁਣ ਟਰਾਲੀ
ਟਰਾਲੀ ਨੀਲੇ ਨੇ ਫੇਰ ਟਰਾਲੀ
ਜਨਰੇਟਰ ਖਾਲੀ ਸੀ, ਡਰਾਈਵਰ ਲਾ ਕੇ ਦੇਖੀ।
ਨਹੀਂ ਦੇਖ, ਇਹ ਗੇ ਉਹ ਗੇਅਰ ਵਾਲੀ ਛੇਤੀ ਬਦਲਦਾ ਇੱਕ, ਦੇਖੀ ਮਾੜਾ ਤੁਰ ਪਿਆ ਉਹਦੀ ਗੇਅਰ ਬਦਲ ਦੇਣਾ।
ਨਹੀਂ ਜਾਂ ਤੇ ਸਿੱਧੇ ਹੀ।
ਉਹ ਮੂਹਰੇ ਵੀ ਦੇਖ ਲਾ।
ਉਹ ਦੇ ਉੱਥੇ ਆਟੋ ਆਦਾ।
ਉਹ ਦੇ ਉਹ ਉਹ ਗਈ, ਉਹ ਗਈ। ਹੁਣ ਰੋਕ ਨਹੀਂ, ਹੌਲੀ ਕਰ ਲਈ ਟੋਏ ਚ ਪਤੰਦਰ ਨੇ।
ਗੱਲ ਤਾਂ ਲੰਘੇ ਵੀ ਭਰੀ ਹੋਈ ਲੰਘਦੀ ਗੱਲ। ਉਹ ਮੇਰੇ ਗੋਲਡ ਸਮਿਥ, ਜਦੋਂ ਕੋਈ ਸਾਡੇ ਸਵਰਾਜ ਨੂੰ ਬੋਲਦਾ ਨਾ ਫਿਰ ਇਹ ਤਾਂ ਬਹੁਤ ਤੁਹਾਡੇ ਭੁਲੇਖੇ ਆ।
ਗੁਰਵੀਰ ਤੂੰ ਨਾਲ ਕੀ ਕਰਦਾ ਓਏ?
ਲਿਬੜਦਾ ਇਹ ਐ ਨਾ ਬੋਲ।
ਅੱਛਾ ਦੋ ਦੋ ਚੱਲਦੇ ਆ, ਧੱਕਾ ਯਾਰ ਜਮਾ। ਓਏ ਖਵਾਉਣੀ ਨਹੀਂ, ਬਲਟਾ ਦੀ ਚੰਗਾ। ਇਹਨੇ ਤਾਂ ਯਾਰ ਮੂਹਰੇ ਰਹਿ ਖੜਾ ਸੀ ਦੱਸ।
ਉਹ ਹੈਲੋ ਬਾਈ ਯਾਰ।
ਚਲੋ ਕੀ ਵਿਚਾਰ ਦਾ ਕੀ ਕਹਿਣਾ ਚਾਹੋਗੇ ਆਪਾਂ?
ਹੁਣ ਦੁਬਾਰਾ ਦੱਸ ਵੀ ਕਿਵੇਂ ਤਾਂ ਦੇ ਦੇ ਯਾਰ।
ਵਿਚਾਰ ਦੇ ਕੋਈ ਚਾਰ ਬਾਰੇ।
ਵੱਡਾ ਧਾਵਾ ਉਹ ਜਿਹੜੇ ਕਣਕ ਵਾਲੇ ਚ ਸਵਾਦ ਲੈਂਦੇ।
ਆਪਣੇ ਜਵਾਨ ਦਾ ਜਿਹੜਾ ਇਹ ਮਿਸਤਰੀ
ਸਰੋਂ ਲਾਓ ਜਾਂ ਆਲੂ ਲਾ ਲਓ, ਬੈਸਟ ਆ ਯਾਰ।
ਦੀਪੇ ਪੱਠੇ ਮਾੜੇ ਆ ਯਾਰ, ਪੱਠੇ ਮਾੜੇ ਆ,
ਚਿਹਰ ਕਹਿੰਦਾ ਸਰੋਂ ਵਾਲੇ ਦੇ ਕਾਮਯਾਬ।
ਪੱਠੇ ਤੇਰੇ ਇੱਧਰ ਚਿਹਰਾ ਸਿਰਾ ਤੇਰੇ ਵਾਲੀ ਚਰੀ ਜਾ ਭੁੱਲਿਆ।
ਪੱਠੇ ਮਾੜੇ ਆ, ਇਹ ਤਿੰਨ ਵਾਰੀ ਬੀਜਤੇ ਅਸੀਂ।
ਪੱਠੇ ਮਾੜੇ ਆ। ਅੱਛਾ, ਹੁਣ ਕੱਦੂ ਕਰਨਾ ਅੱਜ।
ਅੱਜ ਕੱਦੂ ਕਰਕੇ ਝੋਨਾ ਲਾਉਣਾ, ਪੱਠੇ ਖਤਮ।
ਕਿਉਂ ਹੋਈ ਮੀਂਹ ਹੋਣ ਹੀ ਨਹੀਂ ਦਿੰਦਾ।
ਤੇ ਸਵਾ ਕਿੱਲਾ
ਉਹ ਕਿੰਨਾ ਥਾਂ ਪੱਠਿਆਂ ਦਾ ਲਾਈ?
ਇਹ ਤਾਂ ਚਾਰ ਵਧੀਆ ਤੂੰ ਯਾਰ।
ਚਾਰ ਲੈ ਲਿਆ ਤਾਂ ਹੀ।
ਤਾਂ ਹੀ ਤਾਂ ਲਿਆ ਏ।
ਕੋਈ ਨਾ ਹੋਰ ਲੱਭ ਲੈਣਾ ਪਨੀਲੀ ਵਰਗਾ ਕੱਕਿਆ ਵਾ ਭੈਣ ਨਾ, ਉਹ ਕੱਲਾ ਖੰਡ ਹੋਰ ਨੱਪ ਲਾਂਗੇ।
ਮੱਕੀ ਮਿਲ ਗਈ ਕਿੱਥੋਂ?
ਮੱਕੀ ਲੈ ਲਈ ਆ ਬੋਲੇ ਜਗਜੀਤ ਤੋਂ।
ਜਗਜੀਤ ਤੋਂ ਲੈ ਲਈ।
ਤੂੰ ਵੀ ਐ ਚਾਰ ਆਈ ਪਾਉਣਾ?
ਉਹ ਧੀਰੇ ਨੂੰ ਪਤਾ ਹੁਣ ਕਿੰਨਾ
ਨਹੀਂ ਆਏ ਨਹੀਂ ਪਾਉਣਾ, ਵਧੀਆ ਪਾਵਾਂਗੇ ਯਾਰ, ਲੈ ਦੱਸ।
ਟੋਕਰੀ ਨਾ ਪਾਉਣਾ ਬਾਈ, ਧੀਰੇ ਟੋਕਰੀ ਨਾ ਬਾਈ
ਟੋਕਰੀ ਵਾਲੀ ਹੁਣ
ਬਾ ਮਾੜਾ ਜਿਹਾ ਤੂੰ ਉਹ ਤੰਬਲ ਨਾ
ਪਾਉਣਾ ਵੀ ਦੇਣੇ ਦੇਣੇ ਆ।
ਦੋ ਕਿੱਲੇ ਲੈ ਲੈ ਕਿ ਤਿੰਨ?
ਹਾਂ
ਪਾ ਦਾਂਗੇ ਟੱਕਰੇ ਟੋਕਰੀਆਂ ਟਕਾ ਕੇ।
ਸਵਾ ਦੋ ਕਿੱਲੇ।
ਤੰਬਲ ਕਿੱਦਣ ਡੇਟ ਲਗਾ। ਤੰਬਲ ਤੰਬਲ ਅਗਸਤ ਚ ਜਾਵੜੇਗਾ ਮੈਂ ਤੇਰੀ ਤੰਬਲ।
ਕਰਾਵਾਂਗੇ ਰਗੜਾ ਰੁਗੜਾ ਫਿਰ ਆਪਾਂ ਤੇਰੇ।
ਬੰਦੇ ਦੇਸੀ ਮੁਰਗਾ ਹੀ ਬਣਾਉਂਦੇ ਆ, ਦੂਜਾ ਬਣਾਉਂਦੇ ਨਹੀਂ। ਸੈੱਟ ਆ ਕੰਮ ਪੂਰਾ।
ਕਹਿਣਾ ਕਹਿੰਦਾ ਬਹੁਤ ਆ, ਕਹਿੰਦਾ ਮੁੜ ਕੇ ਤਾਂ ਬੜਾ ਪਤਲਾ ਆ ਜੀ।
ਨਹੀਂ, ਹਲਦੀ ਹੁਲਦੀ ਅੱਜ ਪੂਰੀ ਘੈਂਟ ਪਈ ਆ ਨਾ।
ਹਾਂ, ਉਹ ਵੀ ਪਾ ਦੀ ਲਿਆ ਨਹੀਂ ਦਾ ਸਮਾਨ ਕਰਦੇ ਨੇ।
ਹੂੰ ਬਾ ਓਕੇ, ਇੱਕ ਨੰਬਰ ਹੈ ਟੌਪ ਦੇ ਕੰਮ।
ਪਿਛਲੀ ਵਾਰ ਹਲਦੀ ਘੱਟ ਸੀਗੀ ਉਹਦੇ ਆਪਾਂ ਨਾ ਇਹ ਨਹੀਂ ਸੀ ਨਾ ਸ਼ਾਮ ਨੂੰ।
ਹਾਂ, ਬੰਦੇ ਹਲੇ ਆਈ ਜਾਂਦੇ ਆਪਣੇ ਕੋਲ, ਹੌਲੀ ਹੌਲੀ ਆਉਣਗੇ।
ਤੇ ਆਹ ਓਏ ਧੀਰੇ, ਆ ਪਾਣੀ ਨਾ ਛੱਡਦਾ ਕੁਛ ਨਹੀਂ ਹੁੰਦਾ ਬਾਬੇ।
ਨਹੀਂ ਉਹ ਉਹ ਵੀ ਆਪਾਂ ਮੂੰਗੀ ਦੋ ਕਿੱਲੇ ਲਾਏ ਸੀ।
ਮੀਂਹ ਦਾ ਕਿਹੜਾ ਪੱਕਾ ਪਤਾ, ਪੰਜ ਚਾਰ ਦਿਨਾਂ ਨੂੰ।
ਬੋਲੇ ਤੂੰ ਕਿਵੇਂ ਕਰਦਾ? ਕਿਤੇ ਹੜੰਬਾ ਲਿਆ, ਕਿਤੇ ਉਹ ਲਿਆ।
ਆਈ ਮੈਂ ਫਸਿਆ ਸੀ। ਉਹ ਮੈਨੂੰ ਤਾਂ ਬਸਾਤ ਆ, ਉਹ ਮੈਨੂੰ ਤਾਂ ਬਸਾਤ ਆ ਸੀ ਉਹਨਾਂ ਨੇ ਆ ਆ ਓਏ ਸੁੱਖੇ, ਉਹ ਮੈਨੂੰ ਤਾਂ ਕਹਿੰਦੇ
ਇਹ ਇਹ ਕਹਿੰਦੇ ਸਤੱਤਰ ਰੁਪਏ ਛੇਤੀ ਆਉਂਦੀ ਆ ਬਾਈ। ਆਪਾਂ ਚੌਦਾਂ ਅਪ੍ਰੈਲ ਉਹਦਾ
ਸੱਤ ਸੱਤ ਨੂੰ ਬਣਾਈ ਪੂਰਾ ਦਾਣਾ ਫੁੱਲ ਬਣਾਈ
ਇੱਕ ਥਾਂ ਤੇ ਖੜਾ ਦੀ, ਬਾਅਦ ਚ ਕਹਿੰਦੇ ਬਾਈ ਇਹਨੂੰ ਗਾਂਹ ਪਿਛਾਂਹ ਕਰ।
ਕਿੰਨੀ ਨੂੰ ਬਾਈ ਆ
ਭੈਣ
ਸੱਤ ਤਰੀਕ ਨੂੰ
ਪਾ ਕੇ ਗਏ
ਆਪਦੀ ਐ ਐਡੀ। ਤਿੰਨ ਵਾਰੀ ਚਾਰ ਪਾਇਆ, ਤਿੰਨੇ ਵਾਰੀ ਕਾਰ ਚ ਮਾੜਾ ਹੋਇਆ, ਦੋਨੇ ਵਾਰੀ ਟਰਾਲੀ ਖੁੱਬੀ,
ਬੀਜੀ ਕਿੰਨੀ ਤਰੀਕ ਨੂੰ ਸੀ
ਉਹ ਨਹੀਂ ਬੀਜੀ
ਪਿਛਲੀ ਵਾਰੀ ਪੇੜੇ ਦੇ ਟਾਇਰ ਹੀ ਲਾਤੇ।
ਬਾਈ? ਚੌਦਾਂ ਅਪ੍ਰੈਲ ਨੂੰ ਆਪਾਂ ਵੀ ਨਹੀਂ ਪਾਈ ਜਿਹੜੇ ਸਾਲ ਮੈਂ ਚਾਰ ਪਾਇਆ।
ਆਹੋ, ਟੈਰੀ ਲੈ ਕੇ ਵੀ ਯਾਰ।
ਚੌਦਾਂ ਅਪ੍ਰੈਲ ਨੂੰ ਬੀਜੀ ਅਠਾਰਾਂ ਚੁਤਾਲੀ,
ਚੱਲ ਕਹਿੰਦਾ ਅਠਾਰਾਂ ਚੁਤਾਲੀ ਸਿਰਾ।
ਵੀਹ ਤਰੀਕ ਨੂੰ ਬੀਜੀ ਸੀਗੀ ਆਪਾਂ ਵੀਹ ਇੱਕੀ ਤਰੀਕ ਨੂੰ।
ਇਧਰ ਆਪਣੇ ਪੱਠੇ ਬੀਜੇ ਸੀਗੇ, ਦੋ ਵਾਰੀ ਬੀਜਤੇ। ਹੁਣ ਆਪਾਂ ਤੀਜੀ ਵਾਰੀ ਆਪਾਂ ਸੋਚਿਆ ਵੀ ਬੀਜਣਾ ਹੀ ਨਹੀਂ, ਵਾਹ ਹੀ ਦਿੰਦੇ, ਝੋਨਾ ਹੀ ਲਾ ਲੈਣਾ। ਦੋ ਵਾਰੀ ਪਹਿਲਾਂ ਬੀਜ ਚੁੱਕੇ ਆ, ਤਿੰਨ ਵਾਰੀ ਬੀਜਿਆ। ਇੱਕ ਵਾਰੀ ਉਧਰ ਬੀਜੇ ਸੀ ਪਹਿਲਾਂ ਉਹ ਕਿੱਲੇ 'ਚ, ਉੱਥੇ ਮੀਂਹ ਨੇ ਮਾਰਤੇ। ਫਿਰ ਆਹ ਬੀਜੇ, ਫਿਰ ਮੀਂਹ ਮਾਰਤੇ, ਫਿਰ ਆਹ ਦੁਬਾਰਾ ਬੀਜੇ, ਫਿਰ ਮੀਂਹ ਨੇ ਮਾਰਤੇ। ਤਿੰਨ ਵਾਰੀ ਮੀਂਹ ਨੇ ਮਾਰਤੇ। ਹੁਣ ਆਪਾਂ ਸੋਚਿਆ ਵੀ ਝੋਨਾ ਹੀ ਲਾ ਦਿੰਦੇ ਆ। ਪਹਿਲਾਂ ਚਾਰ ਪਾਏ ਸੀ ਇਕੱਲਾ ਸਿਆਲ ਵਾਲਾ, ਹੁਣ ਹੋਰ ਮੱਕੀ ਲਾ ਕੇ ਨਾਲ ਗਰਮੀ ਵਾਲਾ ਵੀ ਚਾਰ ਪਾ। ਆਹ ਕਰਿਆ ਕੱਦੂ ਆਪਾਂ, ਇੱਕ ਨੰਬਰ ਮਾਹੌਲ ਆ ਪੂਰਾ। ਉਧਰ ਬੰਦੇ ਬੈਠੇ ਆਪਣੇ ਸਾਰੇ, ਪਾਰਟੀ ਅਟੈਂਡ ਕਰੀ ਜਾਂਦੇ ਆ। ਆਪਾਂ ਹੀ ਪਹੁੰਚਦੇ ਆ ਵੀਹਾਂ ਕੁ ਮਿੰਟਾਂ ਤੱਕ ਉੱਧਰ। ਫੇਰ ਕੱਦੂ ਆਪਣਾ ਹੋ ਗਿਆ ਜੀ ਫੇਰ। ਕੱਦੂ ਕਰਦੇ ਆ ਆਪਾਂ ਜਿਵੇਂ ਕੰਪਿਊਟਰ ਗਰਾਹ ਲਾਇਆ ਹੁੰਦਾ, ਜਮਾ ਇੱਕ ਪਰਸੈਂਟ ਕਿਤੇ ਧੋੜੀ ਨਹੀਂ। ਜਮਾ ਗੱਲਬਾਤ ਇੱਕ ਨੰਬਰ ਆ ਰਹੀ ਆ। ਇਹ ਥੋੜੀ ਤਰੀਕੇ ਆ, ਕਈ ਵੀਰ ਉਹ ਵੀ ਘਮਾਈ ਜਾਂਦੇ ਆ, ਆਪਾਂ ਮੋੜ ਤੋਂ ਬੈਕ ਕਰਕੇ ਲਾਈਦਾ, ਇੱਕ ਪਰਸੈਂਟ ਧੋੜੀ ਨਹੀਂ ਪੈਣ ਦੇਈਦੀ।
ਆਇਆ ਉੱਥੇ ਬਰਥਡੇ ਆਪਣੇ ਜਵਾਨ ਦਾ, ਆਇਆ ਆਇਆ ਉੱਥੇ ਕਰ। ਇਹ ਆਪਣਾ ਜੱਸੀ ਬਾਈ ਫੁੱਟਬਾਲ ਦਾ ਖਿਡਾਰੀ, ਵਾਲੀਬਾਲ ਦਾ ਖਿਡਾਰੀ ਤੇ ਆਪਣਾ ਇੰਟਰਨੈਸ਼ਨਲ। ਪਹੁੰਚਦੇ ਆਪਾਂ ਆਪਣੇ ਬੰਦਿਆਂ ਕੋਲੇ। ਲੱਗੇ ਪਏ ਆਪਣੇ ਜਵਾਨ ਪੂਰੇ ਜ਼ੋਰਾਂ ਸ਼ੋਰਾਂ ਦੇ। ਹਾਂ ਜਵਾਨੋ, ਕਿਵੇਂ ਆ ਫਿਰ ਮਾਹੌਲ? ਇੱਕ ਨੰਬਰ। ਤੇ ਜਵਾਨ ਕੰਮ ਜ਼ਿਆਦਾ ਨਾ ਕਰੀ ਫਿਰਦੇ ਆ। ਨਹੀਂ ਵੀ ਔਖਾ ਕੰਮ ਯਾਰ। ਉਹਨੂੰ ਥੱਲੇ ਡੋਲੀ ਜਾਂਦਾ ਪਤੰਦਰ ਵੀ। ਉਹ ਟੋਜਨ ਕੱਢ ਕੇ ਖਾਲੀ ਕੱਢ ਲਿਆ ਇਕੱਲੇ ਹੀ। ਇਹ ਜਵਾਨਾਂ ਦਾ ਕੰਮ ਤਾਂ ਹੈਗਾ ਔਖਾ, ਤਾਂ ਜ਼ਿਆਦਾ ਕੰਮ ਖਤਰਨਾਕ ਕਰੀ ਫਿਰਦੇ ਆ। ਟੋਈ ਪਤੰਦਰ ਬਾਹਲੇ ਵੱਡੇ ਪਾਈ ਫਿਰਦੇ ਆ। ਉਹ ਖਾਲੀ ਖੁੱਬ ਗਿਆ, ਟਰਾਲੀ ਵਾਲਾ ਵਧੀਆ ਤੁਰਿਆ ਜਾਂਦਾ ਦਾ। ਔਖਾ ਕੰਮ ਵੀ। ਆਪਾਂ ਚੱਲਦੇ ਆਪਣੇ ਜਵਾਨਾਂ ਕੋਲੇ। ਜਵਾਨ ਆਪਣੇ ਲਾਈ ਬੈਠਾ ਮਹਿਫਲ ਪੂਰੀ। ਓ ਨੀਲਾ ਬਾਈ,
ਮਾੜਾ ਇੱਕ ਰਾਹ ਮਾੜਾ।
ਸਰਪੰਚ ਸਾਹਿਬ ਪਹੁੰਚ ਗਏ। ਆਹ ਬੰਦੇ ਕਰਦੇ ਆ ਆਪਣੇ ਮਿਸ ਚਾਰ ਵਾਲਿਆਂ ਨੂੰ। ਆਹ ਬੰਦਾ ਥੋੜਾ ਬਾਹਲਾ ਮਿਸ ਕਰਦਾ ਏ।
ਉਤਲਾ ਬੰਦਾ
ਨਹੀਂ ਨਹੀਂ ਬਾਈ, ਇਹ ਤਾਂ ਝੂਠ ਮਾਰਦਾ।
ਕਿਉਂ ਹੈਮੀ ਆ ਗਿਆ?
ਨਹੀਂ, ਇਹ ਥੋੜਾ ਜ਼ਿਆਦਾ ਮਿਸ ਕਰਦੇ ਆ ਵੀ ਟਰੈਕਟਰ।
ਹੋਰ ਤੁਸੀਂ ਕਰਦੇ ਨੀ ਕੁਛ ਯਾਰ।
ਬਾਬਾ ਪੂਰਾ ਕੰਮ ਸਿਰਾ ਹੋਇਆ ਪਿਆ ਨੀਲੇ ਦਾ ਉਧਰ।
ਰਾਹ ਕਾਲਾ ਪਿਆ ਸੀ ਲੇਖ ਉਹ ਲੱਗਦਾ ਪੈਗ ਘੱਟ ਲਾਇਓ।
ਹਾਂ, ਬੰਦੇ ਨੂੰ ਹਿਸਾਬ ਨਾਲ ਜਾਇਓ। ਆਪਣੇ ਐਨ ਆਰ I ਬੰਦੇ ਬਾਹਲਾ ਮਿਸ ਕਰਦੇ ਆ ਇਹ ਚਾਰ ਚੂਰ ਵਾਲੇ ਕੰਮ ਨੂੰ।
ਕਿਵੇਂ ਸੈੱਟ ਆ ਹੋਰ?
ਬਾਕੀ ਓਕੇ ਕੰਮ। ਇਹ ਆਪਣੇ ਚਹਿਲ ਸਾਹਿਬ। ਬਾਕੀ ਅੱਗੇ ਆਪਣੇ ਵੀਡੀਓ ਦੇਖਣ ਲਈ ਸਾਰੇ ਵੀਰ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ ਜੀ। ਧੰਨਵਾਦ ਆਪਣੇ ਸਾਰੇ ਵੀਰਾਂ ਦਾ।